ਜਿਹੜੀ ਕੋਠੀ ਆਪਾਂ ਆਹ ਲੈ ਕੇ ਪਹੁੰਚੇ ਹਾਂ, ਇਹਨੂੰ ਵੇਚਣ ਦਾ ਕਾਰਨ ਹੈ ਜਿਹੜੇ ਮਾਲਕ ਨੇ ਉਹ ਆਪ ਬਾਹਰ ਚੱਲੇ ਆ ਜੀ, ਤਾਂ ਕਰਕੇ ਕੋਠੀ ਹੈ ਜਿਹੜੀ ਵੇਚਣੀ ਪੈ ਰਹੀ ਹੈ ਪੈਸਿਆਂ ਦੀ ਲੋੜ ਕਰਕੇ। ਬਾਕੀ ਕੋਠੀ ਸੋਹਣੀ ਬਣੀ ਹੋਈ ਹੈ, ਕੱਲੀ ਕੱਲੀ ਆਪਾਂ ਗੱਲ ਕਰਦੇ ਹਾਂ, ਸਾਰਾ ਕੁਝ ਤੁਹਾਨੂੰ ਵੀਡੀਓ ਥਰੂ ਆਪਾਂ ਦਿਖਾਉਣੀ ਹੈ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ, ਜੇ ਕਿਸੇ ਨੇ ਐਡ ਕਰਵਾਉਣੀ ਹੈ। ਕੋਠੀ, ਘਰ, ਮਕਾਨ ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਹੈ, ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ 10-12 ਫੋਟੋਆਂ ਆਪਣੇ WhatsApp number ਤੇ ਭੇਜੋ। ਨੰਬਰ ਆਪਣਾ ਉੱਪਰ ਹਮੇਸ਼ਾ ਚੱਲਦਾ ਰਹਿੰਦਾ ਹੈ, 738000 ਪੂਰਾ 26173। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਰੇਟ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਹੋਊਗਾ, ਸਿਰਫ 13 ਕੁ ਲੱਖ ਰੁਪਈਆ ਇਹਨਾਂ ਨੇ ਡਿਮਾਂਡ ਕੀਤੀ ਹੈਗੀ। ਬਾਕੀ ਜਿਹੜੇ ਮਾਲਕ ਨੇ ਉਹਨਾਂ ਨੇ ਆਖਿਆ ਰੇਟ ਉੱਪਰ ਨੀਚੇ ਬਹਿ ਕੇ ਕਰ ਲਵਾਂਗੇ। ਕੋਠੀ ਪੂਰੀ ਵਧੀਆ ਬਣੀ ਹੋਈ ਹੈ ਤੇ ਪੂਰੇ ਵਧੀਆ ਬੈੱਡਰੂਮਸ ਜਿੰਨੇ ਬਣੇ ਹੋਏ ਨੇ ਪੂਰੇ ਵਧੀਆ ਸੋਹਣੇ ਆਪਾਂ ਨੂੰ ਤਿਆਰ ਕੀਤੇ ਹੋਏ ਮਿਲਣਗੇ। ਜਿਵੇਂ ਤੁਸੀਂ ਦੇਖ ਲਓ ਸਾਰਾ ਕੁਝ ਮਤਲਬ ਕਿ ਵਧੀਆ ਗਾ, ਕਲਰ ਹੋਇਆ, ਅਟੈਚ ਬਾਥਰੂਮ ਹੈ, ਬਾਥਰੂਮ ਪੂਰਾ ਕੰਪਲੀਟ ਆਪਾਂ ਨੂੰ ਮਿਲ ਜੂਗਾ। ਤੇ ਜਿਹੜੀ ਬੈੱਡਰੂਮ ਦੀ ਛੱਤ ਹੈ ਸਾਰੀ ਇਹਨਾਂ ਨੇ POP ਕਰਵਾਈ ਹੋਈ ਹੈ। ਬਾਕੀ ਕੋਠੀ ਹੈ ਜਿਹੜੀ ਬਹੁਤ ਸੋਹਣੀ ਬਣੀ ਹੋਈ ਹੈ। ਜਿੰਨੇ ਆਪਾਂ ਨੂੰ ਟੋਟਲ ਬੈੱਡਰੂਮ ਮਿਲਣਗੇ ਉਹਨਾਂ ਨਾਲ ਲਗਭਗ ਆਪਾਂ ਨੂੰ ਅਟੈਚ ਬਾਥਰੂਮ ਮਿਲੂਗਾ ਹੀ ਮਿਲੂਗਾ। ਬਾਕੀ ਵਧੀਆ ਸਾਰਾ ਕੁਛ ਹੈ ਜੀ। ਜੇ ਆਪਾਂ ਨੀਚੇ ਫਰਸ਼ ਦੀ ਗੱਲ ਕਰੀਏ ਤਾਂ ਸਾਰੇ ਕਿਤੇ ਆਪਾਂ ਨੂੰ ਵਧੀਆ ਫਲੋਰ ਟਾਈਲਾਂ ਲੱਗੀਆਂ ਹੋਈਆਂ ਮਿਲ ਜਾਣਗੀਆਂ। ਬਾਕੀ ਗੇਟ ਗੂਟ ਵਧੀਆ ਲੱਗੇ ਹੋਏ ਨੇ, ਪੂਰੇ ਇੱਕੋ ਜਿਹੇ ਲੱਗੇ ਹੋਏ ਨੇ ਤੇ ਗਲੀ ਤੋਂ ਬਹੁਤ ਉੱਚੀ ਚੱਕ ਕੇ ਇਹਨਾਂ ਨੇ ਆਪਦੀ ਕੋਠੀ ਹੈ ਜਿਹੜੀ ਬਣਾਈ ਹੋਈ ਹੈ। ਤੇ ਆ ਆ ਗਿਆ ਜੀ ਸੈਕੰਡ ਵਾਲਾ ਬੈੱਡਰੂਮ। ਆਹ ਬੈੱਡਰੂਮ ਵੀ ਪੂਰਾ ਵਧੀਆ ਮਿਲੂਗਾ ਤੇ ਇਹਦੇ ਨਾਲ ਵੀ ਆਪਾਂ ਨੂੰ ਅਟੈਚ ਬਾਥਰੂਮ ਮਿਲੂਗਾ। ਜਿਵੇਂ ਕਿ ਪਹਿਲਾਂ ਵਾਲਾ ਬਾਥਰੂਮ ਤਿਆਰ ਸੀਗਾ, ਉਵੇਂ ਆਹ ਬਾਥਰੂਮ ਵੀ ਆਪਾਂ ਨੂੰ ਪੂਰਾ ਤਿਆਰ ਮਿਲੂਗਾ ਜੀ। ਬਾਕੀ ਜਿਹੜਾ ਕੋਠੀ ਦੇ ਵਿੱਚ ਕਿਚਨ ਬਣਿਆ ਹੋਇਆ ਉਹ ਵੀ ਤੁਸੀਂ ਦੇਖਿਓ, ਬਹੁਤ ਸੋਹਣਾ ਇਹਨਾਂ ਨੇ ਸਾਰਾ ਕੰਪਲੀਟ ਵਧੀਆ ਤਿਆਰ ਕਰਵਾਇਆ ਹੋਇਆ। ਤੇ ਆਪਾਂ ਕੱਲੀ ਕੱਲੀ ਗੱਲ ਕਰ ਹੀ ਰਹੇ ਹਾਂ ਜੀ, ਸਾਰਾ ਕੁਝ ਤੁਹਾਨੂੰ ਵਧੀਆ ਦੇਖਣ ਨੂੰ ਮਿਲੂਗਾ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਜੀ ਤਾਂ ਆਪਾਂ ਨੂੰ ਟੋਟਲ 5.5 ਮਰਲੇ ਜਗ੍ਹਾ ਮਿਲੂਗੀ ਤੇ ਜਿਹੜੀ ਜਗ੍ਹਾ ਆਪਾਂ ਨੂੰ ਮਿਲੂਗੀ ਇਹ ਰਜਿਸਟਰੀ ਵਾਲੀ ਆਪਾਂ ਨੂੰ ਜਗ੍ਹਾ ਮਿਲੂਗੀ, ਰਜਿਸਟਰੀ ਵਾਲੀ ਜਗ੍ਹਾ ਹੈ ਤੇ ਵਧੀਆ ਗੱਲਬਾਤ ਹੈ ਜੀ ਪੂਰੀ, ਕਮੀ ਪੇਸ਼ੀ ਕਿਸੇ ਤਰ੍ਹਾਂ ਦੀ ਕੋਈ ਆਪਾਂ ਨੂੰ ਨਹੀਂ ਮਿਲਣੀ ਕਿਸੇ ਪਾਸਿਓਂ। ਬੈੱਡਰੂਮਾਂ ਨਾਲ ਜਿਹੜੇ ਅਟੈਚ ਬਾਥਰੂਮ ਬਣੇ ਹੋਏ ਆ ਉਹ ਤਾਂ ਤੁਸੀਂ ਦੇਖ ਹੀ ਲਏ ਤੇ ਉਸ ਤਰ੍ਹਾਂ ਦਾ ਇੱਕ ਅਲੱਗ ਤੋਂ ਬਾਹਰ ਵੀ ਬਾਥਰੂਮ ਬਣਿਆ ਹੋਇਆ ਹੈ। ਤੇ ਹੁਣ ਆਪਾਂ ਉੱਪਰ ਚੱਲਦੇ ਹਾਂ ਜੀ ਤੇ ਉੱਪਰੋਂ ਵੀ ਤੁਹਾਨੂੰ ਮੈਂ ਸਾਰਾ ਕੁਝ ਦਿਖਾਉਣਾ ਜੀ। ਤੇ ਕੱਲੀ ਕੱਲੀ ਗੱਲ ਆਪਾਂ ਕਰ ਹੀ ਰਹੇ ਹਾਂ ਜੀ। ਬਾਕੀ ਤੁਹਾਨੂੰ ਮੈਂ ਦੱਸ ਹੀ ਦਿੱਤਾ ਵੀ 5.5 ਮਰਲੇ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਹੈ। ਵਧੀਆ ਸੋਹਣੀ ਇਹਨਾਂ ਨੇ ਕੋਠੀ ਤਿਆਰ ਕਰਵਾਈ ਹੋਈ ਆ, ਰੰਗ ਰੁੰਗ ਵਧੀਆ ਆਪਾਂ ਨੂੰ ਮਿਲੂਗਾ। ਬਾਕੀ ਲੋਕੇਸ਼ਨ ਬਹੁਤ ਵਧੀਆ ਜੀ, ਆਸੇ-ਪਾਸੇ ਮਾਹੌਲ ਬਹੁਤ ਵਧੀਆ।
ਤੇ ਉੱਪਰ ਆਪਾਂ ਪਹੁੰਚ ਗਏ, ਨੀਚੇ ਤੋਂ ਤੁਸੀਂ ਸਾਰਾ ਕੁਝ ਦੇਖ ਹੀ ਲਿਆ ਤੇ ਹੁਣ ਆ ਗਏ ਆਪਾਂ ਉੱਪਰ ਜੀ। ਉੱਪਰ ਵੀ ਆਪਾਂ ਨੂੰ ਬਾਥਰੂਮ ਏਰੀਆ ਮਿਲ ਜੂਗਾ ਜੀ, ਬਾਹਰਲੀ ਸਾਈਡ ਇੱਕ ਤੇ ਦੋ ਆਪਾਂ ਨੂੰ ਬੈੱਡਰੂਮ ਉੱਪਰ ਮਿਲ ਜਾਣਗੇ। ਬੈੱਡਰੂਮ ਵੀ ਪੂਰੇ ਵਧੀਆ ਖੁੱਲੇ ਡੁੱਲੇ ਆਪਾਂ ਨੂੰ ਮਿਲਣਗੇ ਜੀ। ਤੇ ਜਿਹੜਾ ਆਹ ਤੁਸੀਂ ਦੇਖ ਰਹੇ ਹੋ ਜੀ ਆਹ ਬੈੱਡਰੂਮ, ਇਹਨਾਂ ਨੇ ਡਰਾਇੰਗ ਰੂਮ ਇਹਨੂੰ ਬਣਾਇਆ ਹੋਇਆ ਤੇ ਇਹਦੇ ਨਾਲ ਵੀ ਆਪਾਂ ਨੂੰ ਅਟੈਚ ਬਾਥਰੂਮ ਮਿਲੂਗਾ ਜੀ। ਤੇ ਵਧੀਆ ਗੱਲਬਾਤ ਹੈ ਜੀ। ਉੱਪਰੋਂ ਛੱਤ ਸਾਰੀ POP ਕਰਵਾਈ ਹੋਈ ਆ ਤੇ ਉੱਪਰੋਂ ਵੀ ਸਾਰੀ ਕੋਠੀ ਹੈ ਜਿਹੜੀ ਇਹਨਾਂ ਨੇ ਤਿਆਰ ਕੀਤੀ ਹੋਈ ਆ। ਤੇ ਉੱਪਰੋਂ ਤੁਹਾਨੂੰ ਮੈਂ ਦਿਖਾ ਦਿੰਦਾ ਅਟੈਚ ਜਿਹੜਾ ਆਹ ਬੈੱਡਰੂਮ ਸੀਗਾ, ਇਹਦੇ ਨਾਲ ਹੀ ਆਪਾਂ ਨੂੰ ਕਿਚਨ ਵੀ ਮਿਲੂਗਾ। ਕਿਚਨ ਦਾ ਸਾਰਾ ਕੰਮ ਟੋਟਲ ਚਿਮਨੀ ਤੋਂ ਲੈ ਕੇ ਲੱਕੜ ਦਾ ਸਾਰਾ ਕੰਮ ਜਿੰਨਾ ਹੁੰਦਾ ਜੀ ਸਾਰਾ ਕਰਵਾ ਰੱਖਿਆ ਹੈ ਇਹਨਾਂ ਨੇ, ਵਧੀਆ ਸਾਰਾ ਕੰਮ ਟੋਟਲ ਕਰਵਾਇਆ ਹੋਇਆ। ਰੇਟ ਕਿੰਨਾ ਕੁ ਹੈ? ਸਿਰਫ 13 ਲੱਖ ਰੁਪਈਆ ਡਿਮਾਂਡ ਹੈ, ਉਹ ਵੀ ਡਿਮਾਂਡ ਹੈ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਮਾਲਕ ਕਹਿੰਦੇ ਆ ਵੀ ਅਸੀਂ ਬਾਹਰ ਜਾਣਾ ਤੇ ਅਸੀਂ ਤਾਂ ਕੋਠੀ ਸੇਲ ਕਰ ਹੀ ਦੇਣੀ ਹੈ ਜੀ। ਬਾਕੀ ਜੇ ਕਿਸੇ ਨੂੰ ਪਸੰਦ ਆਉਂਦੀ ਹੈ, ਕੋਈ ਖਰੀਦਣ ਦਾ ਚਾਹਵਾਨ ਹੈਗਾ, ਕੋਈ ਲੋੜਮੰਦ ਹੈਗਾ, ਤੁਸੀਂ ਜਾ ਕੇ ਵੀ ਦੇਖ ਸਕਦੇ ਹੋ। ਜੇ ਕਿਸੇ ਨੇ ਜਾ ਕੇ ਦੇਖਣੀ ਹੈ ਤੇ ਕੋਈ ਗੱਲ ਕਰਨੀ ਹੈ ਤਾਂ ਤੁਹਾਨੂੰ ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਮਿਲ ਗਿਆ ਹੋਊਗਾ ਤੇ ਆਪਾਂ ਤੁਹਾਨੂੰ ਦੱਸ ਵੀ ਦੇਵਾਂਗੇ ਤੇ ਪੂਰੀ ਆਪਾਂ ਗੱਲਬਾਤ ਕਰ ਹੀ ਰਹੇ ਹਾਂ ਜੀ। ਤੇ ਵਧੀਆ ਕੋਠੀ ਹੈ ਜੀ। ਤੇ ਬਾਕੀ ਤੁਸੀਂ ਸਾਰਾ ਕੁਝ ਦੇਖ ਹੀ ਲਿਆ ਜੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਤੁਸੀਂ ਮੈਨੂੰ ਕਮੈਂਟ ਕਰਕੇ ਲਾਜ਼ਮੀ ਦੱਸਿਓ। ਜਿੰਨੇ ਤੁਸੀਂ ਪਹੁੰਚੇ ਹੋ ਜੀ ਕਮੈਂਟ ਲਾਜ਼ਮੀ ਕਰਿਓ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ, ਵਧੀਆ ਲੱਗ ਰਹੀ ਹੈ ਤਾਂ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਅੱਗੇ ਵੱਧ ਤੋਂ ਵੱਧ ਜੀ। ਬਾਕੀ ਇੱਥੇ ਵੀਡੀਓ ਖਤਮ ਨਹੀਂ ਹੋਈ, ਉੱਤੇ ਆਪਾਂ ਹੋਰ ਵੀ ਚੱਲਾਂਗੇ ਤੇ ਉੱਪਰ ਤੋਂ ਉੱਪਰ ਜਾਣ ਵਾਸਤੇ ਵੀ ਪੌੜੀਆਂ ਆਪਾਂ ਨੂੰ ਮਿਲ ਜਾਣਗੀਆਂ ਤੇ ਉੱਪਰੋਂ ਵੀ ਤੁਹਾਨੂੰ ਮੈਂ ਸਾਰਾ ਕੁਝ ਦਿਖਾ ਦਿੰਦਾ ਜੀ। ਤੇ ਵਧੀਆ ਆਪਾਂ ਨੂੰ ਛੱਤ ਮਿਲੂਗੀ, ਸਾਰੀ ਇਹਨਾਂ ਨੇ ਪੱਕੀ ਕਰਵਾਈ ਹੋਈ ਹੈ। ਬਾਕੀ ਮੋਟਰ ਮੋਟਰ ਵਧੀਆ ਲੱਗੀ ਹੋਈ ਹੈ, ਸਮਰਸੀਬਲ ਪਾਣੀ ਵਾਸਤੇ ਮੋਟਰ ਲੱਗੀ ਹੋਈ ਹੈ ਤੇ ਲਾਈਟਿੰਗ ਦਾ ਸਾਰਾ ਟੋਟਲ ਕੰਮ ਹੋਇਆਗਾ। ਬਾਕੀ ਗੱਲਬਾਤ ਆਪਾਂ ਪੂਰੀ ਕਰ ਰਹੇ ਹਾਂ ਜੀ। ਤੇ 13 ਕੁ ਲੱਖ ਰੁਪਈਆ ਡਿਮਾਂਡ ਇਹਨਾਂ ਨੇ ਕਿਹਾ, ਬਾਕੀ ਕਹਿੰਦੇ ਆ ਮੌਕੇ ਤੇ ਕਰ ਲਾਂਗੇ। ਜੇ ਕਿਸੇ ਨੂੰ ਪਸੰਦ ਆਉਂਦੀ ਆ, ਮਾਲਕ ਕਹਿੰਦੇ ਆ ਵੀ ਇੱਕ ਵਾਰੀ ਫੋਨ ਲਾਜ਼ਮੀ ਕਰ ਲਿਓ। ਜੇ ਤੁਸੀਂ ਆਉਣਾ ਚਾਹੁੰਦੇ ਹੋ ਦੇਖਣ ਵਾਸਤੇ, ਕਿਸੇ ਨੇ ਵੀ ਜਾਣਾ ਤੇ ਮਾਲਕ ਨੂੰ ਫੋਨ ਕਰਕੇ ਪਹਿਲਾਂ ਜ਼ਰੂਰ ਜਾਇਓ ਜੀ। ਬਾਕੀ ਮੋਬਾਈਲ ਨੰਬਰ ਤੁਹਾਨੂੰ ਮੈਂ ਸ਼ੋਅ ਕਰਵਾ ਦੇਣਾ, ਬਾਕੀ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ, ਤੁਹਾਨੂੰ ਮੈਂ ਦੱਸ ਵੀ ਦਿੰਦਾ ਜੀ। ਨੰਬਰ ਹੈ ਮਾਲਕ ਦਾ 8284836616। ਦੁਬਾਰਾ ਫਿਰ ਤੋਂ ਮੈਂ ਦੱਸ ਦਿੰਦਾ 8284836616। ਇਸ ਨੰਬਰ ਤੇ ਮਾਲਕ ਨਾਲ ਤੁਸੀਂ ਗੱਲ ਕਰ ਲਿਓ। ਜਿਹੜੀ ਵੀ ਗੱਲਬਾਤ ਤੁਸੀਂ ਕਰਨਾ ਚਾਹੁੰਦੇ ਹੋ ਸਿੱਧੀ ਮਾਲਕ ਨਾਲ ਤੁਹਾਡੀ ਗੱਲ ਹੋ ਜੂਗੀ ਤੇ ਮਾਲਕ ਨਾਲ ਸਿੱਧੀ ਤੁਸੀਂ ਗੱਲ ਆਪੇ ਕਰ ਲਿਓ ਜੀ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਪੂਰੀ ਕਰ ਹੀ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਮੇਰੇ ਭਰਾ, ਤੁਸੀਂ ਪਹਿਲੀ ਵਾਰ ਚੈਨਲ ਤੇ ਪਹੁੰਚੇ ਹੋ, ਪਹਿਲੀ ਵਾਰ ਆਪਣੀ ਵੀਡੀਓ ਤੁਸੀਂ ਦੇਖ ਰਹੇ ਹੋ ਜੀ, ਤੇ ਤੁਸੀਂ ਵੀ ਆਪਦੀ ਕੋਠੀ, ਘਰ, ਮਕਾਨ ਸੇਲ ਕਰਨਾ ਕਿਸੇ ਵੀ ਏਰੀਏ 'ਚ ਤੁਹਾਡੇ ਕੋਲੇ, ਕਿਤੋਂ ਵੀ ਤੁਸੀਂ ਦੇਖ ਰਹੇ ਹੋ, punjab ਚੋਂ, ਹਰਿਆਣੇ ਚੋਂ, ਰਾਜਸਥਾਨ, ਜਿੱਥੋਂ ਵੀ ਦੇਖ ਰਹੇ ਹੋ ਜੀ, ਆਪਣੇ ਕੋਲੇ ਬਸ ਇੱਕ ਤਾਂ ਵੀਡੀਓ ਪੂਰੀ ਵਧੀਆ ਤੇ ਪੂਰੀ ਜਾਣਕਾਰੀ ਜਿੰਨੀ ਵੀ ਹੁੰਦੀ ਆ ਤੇ 10-12 ਫੋਟੋਆਂ ਜੀ, ਆਹ ਕੁਛ ਆਪਣੇ ਕੋਲੇ ਆਪਣੇ WhatsApp number ਤੇ ਭੇਜ ਦਿਓ ਤੇ ਉਹ ਤੋਂ ਬਾਅਦ ਆਪਾਂ ਐਡ ਲਗਾ ਦਾਂਗੇ। ਆਪਣਾ ਜਿਹੜਾ ਐਡ ਦਾ ਕੰਮ ਹੈ ਬਿਲਕੁਲ ਫਰੀ ਦੇ ਵਿੱਚ ਆ, ਕੋਈ ਕਮਿਸ਼ਨ ਖਰਚਾ ਵਰਚਾ ਆਪਾਂ ਨਹੀਂ ਲੈਂਦੇ ਜੀ। ਤੇ ਸਾਰਾ ਕੁਝ ਲਗਭਗ ਤੁਹਾਨੂੰ ਪਤਾ ਲੱਗ ਗਿਆ ਹੋਊਗਾ। ਤੇ ਏਰੀਆ ਰਹਿ ਗਿਆ ਜੀ, ਉਹ ਵੀ ਆਪਾਂ ਸਕਰੀਨ ਤੇ ਲਾਈ ਦਿੰਦੇ ਹਾਂ ਜੀ ਲਿਖ ਕੇ, ਪਿੱਛੇ ਦੋ ਤਿੰਨ ਵਾਰੀ ਲਿਖਿਆ ਆਇਆ ਹੋਊਗਾ। ਇਹਨਾਂ ਦਾ ਜਿਹੜਾ ਏਰੀਆ ਫਤਿਹਾਬਾਦ ਹੈ ਜੀ, ਗੋਇੰਦਵਾਲ ਸਾਹਿਬ ਇਹਨਾਂ ਨੂੰ ਲਾਗੇ ਪੈਂਦਾ ਗਾ। ਤੇ ਬਾਕੀ ਸਾਰਾ ਕੁਝ ਤੁਹਾਨੂੰ ਮੈਂ ਦੱਸ ਹੀ ਦਿੱਤਾ। ਗੱਲਬਾਤ ਜਿਹੜੀ ਵੀ ਤੁਸੀਂ ਕਰਨਾ ਚਾਹੁੰਦੇ ਹੋ ਮਾਲਕ ਤੋਂ ਜਾਣਕਾਰੀ ਲੈ ਸਕਦੇ ਹੋ, ਮੇਰੇ ਵੱਲੋਂ ਜੇ ਕੋਈ ਜਾਣਕਾਰੀ ਰਹਿ ਗਈ ਹੋਵੇ ਜੀ। ਮੋਬਾਈਲ ਨੰਬਰ ਮਿਲ ਗਿਆ, ਰੇਟ ਵੀ ਤੁਹਾਨੂੰ ਪਤਾ ਲੱਗ ਗਿਆ, ਜਗ੍ਹਾ 5.5 ਮਰਲਾ ਹੈ, ਉਹ ਵੀ ਤੁਹਾਨੂੰ ਮੈਂ ਦੱਸਤਾ ਤੇ ਸਾਰਾ ਕੁਝ ਲਗਭਗ ਗੱਲਬਾਤ ਹੋ ਗਈ ਸੀ। ਬਾਕੀ ਕਿਵੇਂ ਦੀ ਲੱਗੀ ਵੀਡੀਓ ਜਰੂਰ ਦੱਸਿਓ, ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਆਪਣੀ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਨੀਚੇ ਤੁਹਾਨੂੰ ਇੱਕ Subscribe ਦਾ ਬਟਨ ਮਿਲੂਗਾ ਜੀ, ਉਹ ਜਿਹੜਾ Subscribe ਦਾ ਬਟਨ ਹੈ ਉਹਨੂੰ ਜਰੂਰ ਦੱਬ ਦਿਓ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਤੇ ਐਡ ਕਰਵਾਉਣਾ ਚਾਹੁੰਦੇ ਹੋ ਤੁਸੀਂ, ਤੁਹਾਡੇ ਕੋਲੇ ਆ, ਤੁਹਾਡੇ ਰਿਸ਼ਤੇਦਾਰਾਂ ਕੋਲੇ ਆ, ਕੁਛ ਵੀ ਹੈ, ਕੋਠੀ ਹੈ, ਘਰ, ਮਕਾਨ, ਹਵੇਲੀ, ਮਹਿਲ, ਆਪਣਾ WhatsApp number ਉੱਪਰ ਹਮੇਸ਼ਾ ਲਿਖਿਆ ਰਹਿੰਦਾ 7380 ਪੂਰਾ 26173, ਆਪਣੇ ਕੋਲੇ ਭੇਜੋ, ਛੇਤੀ ਤੋਂ ਛੇਤੀ ਆਪਾਂ ਐਡ ਤੁਹਾਡੀ ਲਗਾ ਦਾਂਗੇ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚੋਂ ਕਿੱਥੋਂ ਘਰ, ਕੋਠੀ, ਮਕਾਨ ਚਾਹੀਦਾ, ਕਰੋ ਕਮੈਂਟ, ਛੇਤੀ ਆਪਾਂ ਲੈ ਕੇ ਪਹੁੰਚ ਜਾਵਾਂਗੇ। ਬਾਕੀ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ।